ਥੋੜਾ ਜਿਹਾ ਮੀਂਹ ਪੈਣ ਤੋਂ ਬਾਅਦ ਦੇਖੋ ਸੁਜਾਨਪੁਰ ਦੇ ਹਾਲਾਤ, ਨਗਰ ਕੌਂਸਲ ਦੀ ਅਣਦੇਖੀ ਦਾ ਸ਼ਿਕਾਰ ਹੋ ਰਹੇ ਲੋਕ। ਲੋਕਾਂ ਵੱਲੋਂ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਸੁਜਾਨਪੁਰ ਵਿੱਚ ਅਗਰ ਥੋੜੀ ਜਿਹੀ ਹੀ ਵਰਖਾ ਹੁੰਦੀ ਹੈ ਤੇ ਸੁਜਾਨਪੁਰ ਡੁੱਬਣ ਦੇ ਤਲਾਸ਼ ਹੋ ਜਾਂਦਾ, ਕਿਉਂਕਿ ਇਵੇਂ ਹੀ ਸਵੇਰੇ ਥੋੜੀ ਜਿਹੀ ਵਰਖਾ ਹੋਈ ਤਾਂ ਹਲਾ ਹਲਾਕਾਰ ਮਚ ਗਈ, ਕਿਉਂਕਿ ਸਾਰੇ ਪਾਸੇ ਪਾਣੀ ਹੀ ਪਾਣੀ ਦਿਖਾਈ ਦੇਣ ਲੱਗ ਪਿਆ, ਜਿਹਦੇ ਕਰਕੇ ਸਕੂਲੀ ਬੱਚਿਆਂ ਨੂੰ ਵੀ ਆਉਣ ਜਾਣ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਉੱਥੇ ਹੀ ਉਹਨਾਂ ਨੇ ਕਿਹਾ ਕਿ ਇਹ ਤਾਂ ਥੋੜੀ ਦੇਰ ਵਰਖਾ ਹੋਈ ਹੈ ਤੇ ਇਹ ਹਾਲਾਤ ਹੈ, ਅਗਰ ਕਿਤੇ ਕਾਫੀ ਟਾਈਮ ਵਰਖਾ ਹੋ ਜੇ ਤੇ ਸੁਜਾਨਪੁਰ ਡੁੱਬਣ ਦੇ ਹਾਲਾਤਾਂ ਵਿੱਚ ਹੋ ਜਾਏਗਾ, ਕਿਉਂਕਿ ਨਗਰ ਕੌਂਸਲ ਵੱਲੋਂ ਅਗਰ ਸਮੇਂ ਸਿਰ ਹੀ ਨਜਾਇਜ਼ ਕਬਜ਼ਿਆਂ ਦੇ ਉੱਤੇ ਰੋਕਥਾਮ ਕੀਤੀ ਗਈ ਹੁੰਦੀ ਤਾਂ ਅੱਜ ਇਹ ਹਾਲਾਤ ਨਹੀਂ ਹੁੰਦੇ, ਕਿਉਂਕਿ ਜਿਹੜੀ ਵੀ ਨਾਲੇ ਹਨ ਉਹਦੇ ਤੇ ਲੋਕਾਂ ਵੱਲੋਂ ਅਤੀਕਰਮ ਕਰ ਲਿਆ ਗਿਆ ਹੈ, ਜਿਸ ਕਾਰਨ ਨਾਲੇ ਸਾਫ਼ ਨਹੀਂ ਹੁੰਦੇ ਤਾਂ ਪਾਣੀ ਕਿੰਨਾ ਇਕੱਠਾ ਹੋ ਜਾਂਦਾ ਹੈ। ਹੋਰ ਨਾ ਹੀ ਸਮੇਂ ਰਹਿੰਦੇ ਨਗਰ ਕੌਂਸਲ ਵੱਲੋਂ ਨਾਲਿਆਂ ਦੀ ਸਫਾਈ ਕਰਵਾਈ ਜਾਂਦੀ ਹੈ। ਦੇਖਣ ਵਾਲੀ ਗੱਲ ਇਹ ਵੀ ਹੈ, ਵੱਡੇ ਵੱਡੇ ਦਾਅਵੇ ਔਰ ਵਾਅਦੇ ਕੀਤੇ ਜਾਂਦੇ ਹਨ, ਲੇਕਿਨ ਹਕੀਕਤ ਤੁਹਾਡੇ ਸਾਹਮਣੇ ਹੀ ਹੈ। ਇਸ ਕਾਰਨ ਲੋਕਾਂ ਨੇ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਹੈ ਕਿ ਸਮੇਂ ਸਿਰ ਪੈਂਦੇ ਹੀ ਨਗਰ ਕੌਂਸਲ ਦੇ ਅਧਿਕਾਰੀਆਂ ਤੇ ਸਿਕੰਜਾ ਕੱਸਿਆ ਜਾਵੇ, ਹੋਰ ਸਫਾਈ ਵਿਵਸਥਾ ਨੂੰ ਸ਼ਹਿਰ ਦੇ ਵਿੱਚ ਬਣਾ ਕਰ ਰੱਖਣ, ਕਿਉਂਕਿ ਅਗਰ ਇਹੀ ਹਾਲਾਤ ਰਹੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਸ਼ਹਿਰ ਦੇ ਵਿੱਚ ਗੰਦਗੀ ਹੀ ਗੰਦਗੀ ਨਜ਼ਰ ਆਵੇਗੀ।
ਸੁਭਾਸ਼ ਸ਼ਰਮਾ।
ਸਰ, ਜਿਹੜਾ ਪਾਣੀ ਇਕੱਠਾ ਹੋਇਆ, ਕੀ ਕਾਰਨ?
ਮੈਂ ਦੇਖੋ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਨੀ ਚਾਹਾਂਗਾ, ਇਹਦੇ ਸਿਰਫ 5 ਮਿੰਟ ਬਾਰਿਸ਼ ਹੋਈ ਆ। ਦੇਖੋ, ਤੁਹਾਡੇ ਦੇਖਣ ਦੇ ਵਿੱਚ ਸਾਹਮਣੇ ਹੀ ਆ, ਕਈ ਸਕੂਲੀ ਬੱਚੇ ਨੇ ਜਿਹੜੇ ਪਾਣੀ ਵੱਲ ਦੇਖ ਕੇ ਘਰ ਨੂੰ ਵਾਪਸ ਚਲ ਗਏ ਨੇ, ਕਈ ਪਾਣੀ ਦੇ ਵਿੱਚੋਂ ਲੰਘ ਕੇ ਸਕੂਲ ਨੂੰ ਗਏ ਨੇ। ਅਗਰ ਇਹੋ ਹੀ ਸਹੀ ਮੌਕੇ ਤੇ ਨਾਲੀਆਂ ਨਾਲੇ ਸਾਫ਼ ਹੋਣ ਤੇ ਪਾਣੀ ਦਾ ਇੱਥੇ ਨਿਕਾਸ ਅੱਛੀ ਢੰਗ ਨਾਲ ਹੋ ਸਕੇ, ਤੇ ਜੇ ਕਿਤੇ ਇਹੋ ਅੱਧਾ ਪੌਣਾ ਘੰਟਾ, ਘੰਟਾ ਬਾਰਿਸ਼ ਹੋ ਜਾਏ ਤੇ ਮੇਰਾ ਖਿਆਲ ਹੈ ਵੀ ਇੱਥੋਂ ਗੱਡੀਆਂ ਵੀ ਲੰਘਣੀਆਂ ਜਿਹੜੀਆਂ ਬੜੀਆਂ ਔਖੀਆਂ ਹੋ ਜਾਂਦੀਆਂ ਨੇ। ਮੈਂ ਫੇਰ ਦੁਬਾਰਾ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ, ਖਾਸ ਕਰਕੇ ਇਹ ਮੁੱਖ ਦਰਵਾਜ਼ਾ ਸਾਡੇ ਸੁਜਾਨਪੁਰ ਸ਼ਹਿਰ ਦਾ ਜਿਹੜਾ, ਇਹਦੇ ਵੱਲ ਖਾਸ ਕਰਕੇ ਧਿਆਨ ਦਿੱਤਾ ਜਾਏ ਤਾਂ ਕਿ ਸਕੂਲੇ ਬੱਚੇ ਜਿਹੜੇ ਆਉਂਦੇ ਨੇ ਆਰਾਮ ਨਾਲ ਸਕੂਲ ਜਾ ਸਕਣ ਔਰ ਜਿਹੜੇ ਵੀ ਆਪਣੇ ਵਾਹਨ ਆਉਂਦੇ ਨੇ ਉਹ ਵੀ ਆਰਾਮ ਨਾਲ ਜਾ ਸਕਣ।
ਸਰ, ਦੇਖਣ ਨੂੰ ਮਿਲਦਾ ਨਗਰ ਕੌਂਸਲ ਦਾ ਰਸਤਾ ਵੀ ਇਹੀ ਹੈ ਮੇਨ, ਨਗਰ ਕੌਂਸਲ ਅਧਿਕਾਰੀ ਵੀ ਇੱਥੇ ਜਾਂਦੇ ਆ, ਫਿਰ ਕਿਉਂ ਨਹੀਂ ਧਿਆਨ ਦਿੰਦੇ ਇਸ ਪਾਸੇ?
ਚਾਹੀਦਾ ਤਾਂ ਉਹਨਾਂ ਨੂੰ ਇਹੋ ਹੀ ਹੈ, ਖਾਸ ਕਰਕੇ ਜਦੋਂ ਇੱਥੋਂ ਲੰਘਦੇ ਆ ਦੇਖਣ, ਪਰ ਉਹ ਕਾਰਾਂ ਵਿੱਚ ਲੰਘਦੇ ਨੇ, ਉਹ ਇਸ ਚੀਜ਼ ਦੀ ਪਰਵਾਹ ਨਹੀਂ ਕਰਦੇ। ਜ਼ਿਆਦਾ ਮੁਸ਼ਕਲ ਤੇ ਉਹਨਾਂ ਨੂੰ ਆਉਂਦੀ ਹੈ ਜਿਹੜੇ ਬੱਚੇ ਸਕੂਲੇ ਪੈਦਲ ਜਾਂਦੇ ਨੇ, ਉਹਨਾਂ ਦੇ ਬਸਤੇ ਵੀ ਭਿੱਜ ਜਾਂਦੇ ਨੇ, ਉਹਨਾਂ ਦੇ ਕੱਪੜੇ ਵੀ ਭਿੱਜ ਜਾਂਦੇ ਨੇ। ਇਸ ਕਰਕੇ ਉਹਨਾਂ ਨੂੰ ਕਾਰਾਂ ਦੇ ਥੱਲੇ ਵੀ ਧਿਆਨ ਮਾਰਨਾ ਚਾਹੀਦਾ ਕਿ ਕਈ ਬੱਚੇ ਪੈਦਲ ਵੀ ਜਾ ਰਹੇ ਨੇ, ਕਈ ਗਰੀਬ ਬੰਦੇ ਜਿਹੜੇ ਨੇ ਉਹ ਪੈਦਲ ਜਾ ਰਹੇ ਨੇ, ਉਹਨਾਂ ਆਪਣੀਆਂ ਕਾਰਾਂ ਵੱਲ ਧਿਆਨ ਹੀ ਰੱਖਦੇ ਨੇ, ਹੋਰ ਥੱਲੇ ਵੱਲ ਧਿਆਨ ਨਹੀਂ ਰੱਖਦੇ, ਉੱਪਰ ਹੀ ਧਿਆਨ ਰੱਖਦੇ ਨੇ।
ਸਰ, ਜੇ ਜ਼ਿਆਦਾ ਦੇਰ ਬਾਰਿਸ਼ ਹੋ ਜਾਏ, ਪਾਣੀ ਕਿੱਥੋਂ ਤੱਕ ਪਹੁੰਚ ਜਾਂਦਾ?
ਇਹ ਪਾਣੀ ਜਿਹੜਾ ਸਾਡੇ ਘਾਹ ਮੰਡੀ ਤੋਂ ਲੈ ਕੇ ਤੇ ਇੱਥੋਂ ਤੱਕ ਗੋਡੇ ਗੋਡੇ ਦੇ ਉੱਪਰ ਹੋ ਜਾਂਦਾ। ਇੱਥੋਂ ਦੇ ਮੋਟਰਸਾਈਕਲ ਵੀ ਲੰਘਣੇ ਜਿਹੜੇ ਨੇ ਬੜੇ ਔਖੇ ਹੋ ਜਾਂਦੇ ਨੇ। ਆਹ ਤੁਹਾਡੇ ਸਾਹਮਣੇ ਦੇਖਣ ਤੇ ਦੇਖੋ ਹੁਣ ਕਿੱਦਾਂ ਮੋਟਰਸਾਈਕਲ ਲੰਘਣ ਡਏ ਨੇ। ਛਿੱਟਾਂ ਲਾਗੇ ਜਾ ਕੇ ਜਿਹੜੇ ਪੈਦਲ ਜਾ ਰਹੇ ਉਹਨਾਂ ਨੂੰ ਛਿੱਟਾਂ ਪੈ ਰਹੀਆਂ ਨੇ, ਫਿਰ ਵੀ ਇਹ ਧਿਆਨ ਨਹੀਂ ਦੇ ਰਹੇ। ਪਤਾ ਨਹੀਂ ਇਹ ਕੀ ਚਾਹੁੰਦੇ ਨੇ, ਕੀ ਕਰਨਾ ਚਾਹੁੰਦੇ ਨੇ। ਸ਼ਹਿਰ ਦਾ ਕਮੇਟੀ ਦਾ ਮੁੱਖ ਦਰਵਾਜ਼ਾ, ਖਾਸ ਕਰਕੇ ਇਹਨਾਂ ਵੱਲ ਇਹਨਾਂ ਦੀ ਜ਼ਿਆਦਾ ਤਵੱਜੋ ਹੋਣੀ ਚਾਹੀਦੀ ਹੈ। ਫਿਰ ਵੀ ਪਤਾ ਨਹੀਂ ਕਿਉਂ ਨਹੀਂ ਧਿਆਨ ਦੇ ਰਹੇ ਇਸ ਪਾਸੇ।
ਅਗਰ ਸਮੇਂ ਸਿਰ ਨਾਲੇ ਸਫਾਈ ਕਰਵਾਈ ਜਾਏ ਤਾਂ ਲੱਗਦਾ ਇੱਦਾਂ ਦੇ ਹਾਲਾਤ ਹੋਣਗੇ?
ਬਿਲਕੁਲ ਨਹੀਂ। ਅਗਰ ਨਾਲੇ ਸਫਾਈ ਹੁੰਦੀ ਹੈ ਤੇ ਇਹ ਪਾਣੀ ਇੱਥੇ ਜਮਾਵੜਾ ਨਾ ਕਦੀ ਨਾ ਹੋਵੇ, ਨਾਲ ਨਾਲ ਹੀ ਪਾਣੀ ਦਾ ਨਿਕਾਸ ਹੁੰਦਾ ਰਹੇ।
ਸੁਜਾਨਪੁਰ। तो ये 15 ਮਿੰਟ ਬਾਰਿਸ਼, ਪੂਰਾ ਸ਼ਹਿਰ ਪਾਣੀ ਨਾਲ ਭਰਿਆ ਗਿਆ। ਠੀਕ ਹੈ ਜੀ, ਬੱਚੇ ਛੱਡ ਕੇ ਆ ਰਹੇ ਆ। ਅਗਰ ਥੋੜਾ ਨਗਰ ਕੌਂਸਲ ਥੋੜਾ ਧਿਆਨ ਦੇ, ਜਿਹੜੇ ਨਾਲੇ ਦੇ ਨਜਾਇਜ਼ ਕਬਜ਼ੇ ਕੀਤੇ ਪਏ ਆ, ਤੇ ਥੋੜਾ ਜਿਹਾ ਇਹਨੂੰ ਦੇਖਿਆ ਜਾਏ ਤੇ ਇਹ ਪਾਣੀ ਸ਼ਹਿਰ ਦੇ ਵਿੱਚ ਇੰਨਾ ਰੁਕੇ ਨਾ। ਦੇਖੋ, ਪੂਰਾ ਭਰਿਆ ਪਿਆ, ਪੂਰਾ ਮੰਡੀ ਦੇ ਲੱਗੇ 5 ਨੰਬਰ ਤੱਕ ਪੂਰਾ ਪਾਣੀ ਨਾਲ ਪੂਰਾ ਭਰਿਆ। ਕੋਈ ਵੀ ਮਤਲਬ ਰਸਤਾ ਨਹੀਂ ਹੈਗਾ ਪੂਰਾ ਨਾਲ ਨਿਕਲਣ ਨੂੰ।
ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਬਰਸਾਤ ਹੁੰਦੀ ਹੈ?
ਬਰਸਾਤ ਦਾ ਬਹੁਤ ਜ਼ਿਆਦਾ ਮੁਸ਼ਕਲ ਸਾਹਮਣਾ ਹੈ। ਦੇਖ ਲਓ, ਤੁਸੀਂ ਦੇਖ ਰਹੇ ਹੋ ਸਾਹਮਣੇ ਪੂਰਾ ਪਾਣੀ ਭਰਿਆ ਪਿਆ, ਗੱਡੀ ਵਿੱਚੋਂ ਨਿਕਲ ਨਹੀਂ ਸਕਦੀ, ਪਾਣੀ ਕਿੰਨਾ ਭਰਿਆ ਪਿਆ, ਗੰਦਾ ਪਾਣੀ ਬਾਹਰ ਆ ਰਿਹਾ, ਬੱਚਿਆਂ ਨੂੰ ਛੱਡਣ ਜਾਣਾ ਸਕੂਲ, ਤੇ ਕਿੰਨੀ ਪ੍ਰੋਬਲਮ ਹੋ ਰਹੀ ਹੈ। 5 ਨੰਬਰ ਤੋਂ ਭਾਜੀ ਚੱਲ ਕੇ ਆਏ ਆ, ਇਹਦੇ ਵਿੱਚ ਰਸਤੇ ਫਿਰ ਘਾਹ ਮੰਡੀ ਦੇ ਵਿੱਚ ਪਾਣੀ ਪਾਣੀ ਖੜਾ ਆ। ਤੁਸੀਂ ਹੁਣ ਵੀ ਦੇਖਦੇ ਹੋ ਪਾਣੀ ਦਾ, ਤੇ ਗੋਡੇ ਗੋਡੇ ਪਾਣੀ ਖੜਾ ਪਿਆ।
ਅਗਰ ਸਮੇਂ ਰਹਿੰਦੇ ਹੀ ਨਗਰ ਕੌਂਸਲ ਨਾਲੇ ਸਫਾਈ ਕਰਵਾਉਂਦੀ ਤੇ ਕਿਆ ਹੱਲ ਹੋ ਸਕਦਾ ਇਹਦਾ?
ਬਿਲਕੁਲ ਜੀ, ਅਗਰ ਸਮੇਂ ਰਹਿੰਦੇ ਨਗਰ ਕੌਂਸਲ ਨਾਲ ਨੂੰ ਥੋੜਾ ਕਰੇ ਤੇ ਪਾਣੀ ਦੀ ਮਤਲਬ ਕਿ ਪਾਣੀ ਸ਼ਹਿਰ ਦੇ ਵਿੱਚ ਰੁਕ ਜਾਏ।
ਜੇ ਜ਼ਿਆਦਾ ਦੇਰ ਬਰਸਾਤ ਹੋਏਗੀ ਤਾਂ ਕੀ ਹਾਲਾਤ ਹੋਏਗੀ?
ਜੇ ਹੋਰ ਥੋੜੀ ਦੇਰ ਬਾਰਿਸ਼ ਹੋਈ ਇੱਥੇ ਤੇ ਨਿਕਲਣਾ ਮੁਸ਼ਕਲ ਹੋ ਜੂ, ਇਹ ਤਾਂ ਪਾਣੀ ਹੋਰ ਜ਼ਿਆਦਾ ਭਰ ਜੂ।